ਓ ਵੈਰੀ ਗੁੱਡ, ਕਿਆ ਬਾਤ ਹੈ। ਆਹ ਦੇਖੋ ਗੁਰੂ ਦਾ ਸਿੰਘ ਭੁਜੰਗੀ ਸਿੰਘ ਨਿੱਕਾ ਜਿਹਾ, ਵੈਰੀ ਗੁੱਡ, ਆਪਣੇ ਜੌਹਰ ਦਿਖਾਉਂਦਾ ਹੋਇਆ, ਵੈਰੀ ਗੁੱਡ, ਵਾਹ ਜੀ ਵਾਹ। ਓ ਵਾਹ ਬੇਟੇ, ਵਾਹ ਬੇਟੇ, ਵਾਹ ਬੇਟੇ, ਵਾਹ ਬੇਟੇ, ਵਾਹ ਜੀ। ਕਿਰਪਾਨਾਂ ਦੇ ਨਾਲ ਬੱਚੇ ਆਪਣੇ ਜੰਗ ਦੇ ਵਿੱਚ ਯੋਧੇ। ਵਾਹ ਵੀ ਵਾਹ। ਸ਼ਾਬਾਸ਼, ਵੈਰੀ ਗੁੱਡ। ਆਹ ਕਿਆ ਬਾਤ ਹੈ, ਬੱਚੇ ਦਸ਼ਮੇਸ਼ ਅਕੈਡਮੀ ਗੁੱਲਰ ਵਾਲਾ ਦੇ ਬੱਚੇ ਆਪਣੇ ਆਪਣੇ ਜੌਹਰ ਦਿਖਾਉਂਦੇ ਹੋਏ ਜੰਗ ਦੇ ਵਿੱਚ, ਜਿਵੇਂ ਪਹਿਲਾਂ ਸੂਰਮੇ ਯੋਧੇ ਜੰਗ ਦੇ ਵਿੱਚ ਮਾਈ ਭਾਗੋ ਵਰਗੀਆਂ, ਝਾਂਸੀ ਦੀ ਰਾਣੀ ਵਰਗੀਆਂ ਮਾਤਾ ਮਾਈਆਂ ਲੜਿਆ ਕਰਦੀਆਂ ਤਾਂ ਆਪਣੇ ਜੌਹਰ ਦਿਖਾਇਆ ਕਰਦੀਆਂ, ਤਾਂ ਉਸੇ ਤਰ੍ਹਾਂ ਹੀ ਦਸ਼ਮੇਸ਼ ਅਕੈਡਮੀ ਗੁੱਲਰ ਵਾਲਾ ਦੇ ਬੱਚੇ ਆਪਣੇ ਜੌਹਰ ਦਿਖਾਉਂਦੇ ਹੋਏ ਜੰਗ ਦੇ ਵਿੱਚ ਯੋਧੇ। Very good. ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ, ਕਿਆ ਬਾਤ ਹੈ। ਆ ਤੇਰੇ ਸਦਕੇ, ਕਿਆ ਬਾਤ ਹੈ। ਤੁਸੀਂ ਦੇਖ ਲਓ ਜੀ, ਸਿੰਘਾਂ ਦੇ ਆਪਣੇ ਆਪਣੇ ਕਲਾ ਨੇ, ਆਪਣੀਆਂ ਆਪਣੀਆਂ ਕਲਾਵਾਂ ਨੇ, ਆਪਣੀਆਂ ਆਪਣੀਆਂ ਕਲਾਵਾਂ ਪੇਸ਼ ਕਰਦੇ ਨੇ ਬੱਚੇ। ਤੁਸੀਂ ਇਹਨਾਂ ਬੱਚਿਆਂ ਦਾ ਹੌਸਲਾ ਵੀ ਅਫਜ਼ਾਈ ਕਰਿਓ, ਬਿਲਕੁਲ ਹੌਸਲਾ ਦਿਓ ਇਹਨਾਂ ਬੱਚਿਆਂ ਨੂੰ। ਤੁਸੀਂ ਦੇਖ ਸਕਦੇ ਹੋ ਨਗਰ ਕੀਰਤਨ ਬਹੁਤ ਦੂਰ ਤੱਕ, ਗੱਡੀਆਂ, ਕਾਰਾਂ, ਟਰੈਕਟਰ ਚੱਲ ਰਹੇ ਨੇ ਜੀ, ਤੇ ਬੱਚੇ ਆਪਣੇ ਆਪਣੇ ਕਰਤੱਵ ਵੀ ਦਿਖਾ ਰਹੇ ਨੇ ਗੱਤਕੇ ਦੇ ਜੰਗ ਦੇ ਵਿੱਚ, ਮੈਦਾਨ ਦੇ ਵਿੱਚ। ਜਿਵੇਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਪਹਿਲਾਂ ਸਿਖਲਾਈ ਦਿਆ ਕਰਦੇ, ਆਪਣੇ ਬੱਚਿਆਂ ਨੂੰ ਵੀ ਸਿਖਲਾਈ ਦਿੱਤੀ ਉਹਨਾਂ ਨੇ, ਤਾਂ ਸਿੰਘਾਂ ਨੂੰ ਵੀ ਜਿਵੇਂ ਸਿਖਲਾਈ ਦਿੰਦੇ ਤਾਂ ਉਵੇਂ ਬੱਚੇ ਵੀ ਸਿਖਲਾਈ ਲੈ ਕੇ ਆਪਣੇ ਜੌਹਰ ਦਿਖਾਉਂਦੇ ਹੋਏ ਜੀ ਜੰਗ ਦੇ ਵਿੱਚ। ਤਾਂ ਇਹਨਾਂ ਬੱਚਿਆਂ ਦਾ ਬਿਲਕੁਲ ਹੌਸਲਾ ਅਫਜ਼ਾਈ ਵੀ ਬਣਦੀ ਹੈ ਜੀ, ਕਰਨੀ ਚਾਹੀਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਤਰੱਕੀ ਬਖਸ਼ੇ। ਤਾਂ ਇਸ ਚੌਂਕ ਦੇ ਵਿੱਚ ਬੱਚੇ ਆਪਣੇ ਕਰਤੱਵ ਦਿਖਾ ਕੇ ਨਗਰ ਕੀਰਤਨ ਅੱਗੇ ਨੂੰ ਰਵਾਨਾ ਹੋ ਰਿਹਾ ਜੀ।
ਬੋਲੇ ਸੋ ਨਿਹਾਲ। ਆ ਚਾਹ ਪਿਆ ਦਿਓ ਇਹਨਾਂ ਨੂੰ, ਕੁਛ ਖਾ ਪੀ ਲਓ, ਚਾਹ ਚੂਹ ਪੀ ਲਓ ਪੁੱਤ, ਚਾਹ ਪਿਆ ਦਿਓ।